ਆ ਫਾਰਮ 'ਚ ਖੜੀ ਦੀ ਬਾਈ ਕਹਿੰਦਾ ਵੀਡੀਓ ਵੀ ਦਿਖਾ ਦਾਂਗੇ।
ਵੀਡੀਓ ਸਾਰਾ ਕੁਝ ਓਕੇ।
ਤੇ ਜਿਹੜਾ ਮਿਲਕ ਰਿਕਾਰਡ ਆ ਉਹ ਆ ਗਿਆ 35 ਪਲੱਸ ਦਾ, ਤੇ ਆਪ spicky ਦੀ ਬਰੂੜ ਦੇ ਸੀਮਨ ਤੋਂ ਗੱਬਣ, ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂ। ਲੈ ਵੀ ਸੱਜਣੋ, ਇੱਕ ਨਾ ਬੈੜ ਲੱਗਿਆ ਬਹੁਤ ਕਮਾਲ ਦੀ ਦਿਖਾਉਣ, ਸੂਆ ਸੂੰਦੀ ਆ ਦੂਜਾ, ਤੇ ਇਹ ਮੰਨ ਲਓ ਵੀ ਤਾਜੀ ਸੂਈ ਨਹੀਂ, ਗੱਬਣ ਬੈੜ ਆ, ਤੇ ਆਰਡਰ ਕਰ ਸਕਦੇ ਹੋ। ਚੈੱਕ ਪਿੰਡ ਖੜਿਆ ਫਤਿਹਗੜ੍ਹ ਪੰਜਗਰਾਈਆਂ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ। ਬੈੜ ਇੱਕ ਲੱਗਿਆ ਦਿਖਾਉਣ, ਪਰ ਇਹ ਮੰਨ ਲਓ ਵੀ ਬਹੁਤ ਕਮਾਲ ਦੀ ਆ, ਫੁੱਲ ਕੱਦ ਕਾਠ 'ਚ, ਫੁੱਲ ਹੈਵੀ ਸਟਰਕਚਰ 'ਚ ਆ ਗਈ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਕੰਮ ਬਾਈ ਹੋਰਾਂ ਦਾ ਵਪਾਰ ਦਾ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ, ਪਰ ਬਾਹਲਾ ਇਹ ਨਹੀਂ ਕਹਿ ਸਕਦੇ ਵੀ 5-7 ਪਸ਼ੂ ਲੈਂਦੇ ਬਾਈ ਹੋਰੀ, 2-4 ਨੇ, ਪਰ ਬਹੁਤ ਕਮਾਲ ਦੇ ਪਸ਼ੂ ਲੈਂਦੇ। ਤੇ ਬਾਕੀ ਬਾਈ ਨਾਲ ਕਰਾ ਦਾਂਗੇ ਗੱਲਬਾਤ। ਆ ਜਾਓ ਜੀ। ਹੋਰ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ?
ਠੀਕ ਠਾਕ ਹੈ ਜੀ, ਤੁਸੀਂ ਦੱਸੋ?
ਚੱਲਦਾ ਲੋਟ ਕੰਮ? ਆ ਜਾ ਆ ਜਾ, ਇੱਧਰਲੇ ਬੰਨੇ ਆ ਜਾ।
ਬਾਈ
ਨਾਮ ਤੇ ਨੰਬਰ ਬੋਲ ਦੇ ਜੀ।
ਆਪਣਾ ਨਾਮ ਜੀ?
ਹਾਂਜੀ।
ਆਪਣਾ ਪਿੰਡ ਫਤਿਹਗੜ੍ਹ ਪੰਜਗਰਾਈਆਂ ਜੀ।
ਹਾਂਜੀ।
ਤੇ ਮਲੇਰਕੋਟਲਾ ਹੀ ਜ਼ਿਲ੍ਹਾ, ਤਹਿਸੀਲ ਵੀ ਮਲੇਰਕੋਟਲਾ ਹੀ ਆਪਣੀ।
ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ? ਤਹਿਸੀਲ ਵੀ ਮਲੇਰਕੋਟਲੇ। ਠੀਕ ਆ। ਕੰਮ ਕਰ ਲਈਏ ਜੇ ਵਪਾਰ ਦਾ ਹੀ ਆ, ਰੂਟੀਨ ਚਾਹੁੰਦੇ ਰਹਿੰਦੇ ਪਸ਼ੂ।
ਵਪਾਰ ਦਾ ਹੀ ਹੈ ਜੀ, ਆਪਾਂ ਲੈ ਕੇ ਆਉਂਦੇ ਆ ਬਾਈ। ਹਾਂਜੀ ਹਾਂ।
ਠੀਕ ਆ ਗੱਲ। ਇਹਦਾ ਸੂਆ ਕਿਹੜਾ ਬੈਠਦਾ ਬਾਈ?
ਇਹ ਨਾ ਜੀ ਦੂਜੇ ਸੂਏ ਸੂਣਾ ਵੈੜ ਨੇ।
ਸੂਆ ਦੂਜਾ। ਲਾ ਤੋਰ ਦੇ ਖੋਲ ਕੇ ਇੱਕ ਵਾਰੀ। ਲੈ ਸੱਜਣੋ, ਸੂਆ ਬਾਈ ਕਹਿੰਦਾ ਦੂਜਾ ਸੂੰਦੀ ਆ। ਤੇ ਚੋਬਰਾ ਦਿਨ ਕਿੰਨੇ ਕੱਢਦੀ ਆ ਸੂਣ ਚ?
ਦਿਨ ਹਫਤਾ ਕੁ ਲੈ ਜੂ ਜੀ ਬਸ।
ਇੱਕ ਹਫਤਾ।
ਹਾਂਜੀ।
ਕਿੰਨਾ ਕਿੰਨਾ ਮਿਲਕ ਰਿਕਾਰਡ ਰਿਹਾ ਪਹਿਲਣ ਦਾ?
ਇਹਨੇ ਪਲੂਣ ਬੱਸੀ ਨੇ ਦਿੱਤਾ ਹੋਇਆ 35 ਪਲੱਸ ਜੀ।
ਇਹ ਇੱਥੇ ਜੇ ਰੋਕ ਲਾ ਮਾੜੀ ਜੀ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਇਹ ਇੱਥੋਂ ਮਾਰਦੀ ਗੈਰੀ ਕੈਮਰਾ। ਪਹਿਲਣ ਨੇ ਬਾਈ ਕਹਿੰਦਾ ਦਿੱਤਾ ਹੋਇਆ 35 ਤੋਂ ਬਾਹਰੇ। ਆਪ ਕਿਹੜੇ ਸੀਮਨ ਦੀ ਆ ਗਈ ਬਾਈ ਇਹ?
ਆਪ spicky ਦੀ ਹੈ ਜੀ।
spicky ABS ਦਾ ਇਹ?
ਹਾਂਜੀ। ABS ਦਾ ਜੀ।
ਗੱਬਣ ਕਿਹੜੇ ਤੋਂ ਆ?
ਗੱਬਣ ਬਰੂਟ ਦੀ ਆ ਜੀ।
ਗੱਬਣ ਆ ਗਈ ਬਰੂੜ ਤੋਂ। ਲਾ ਘੁਮਾ ਦੇ ਕੇਰਾਂ, ਹੋਰ ਘੁਮਾ ਦੇ, ਐ ਨੂੰ ਘੁਮਾ ਦੇ। ਤੇ ਬਾਕੀ ਥਣ ਲੇਵੇ ਦੀ ਸੱਜਣੋ ਇਹ ਕਹਿ ਸਕਦਾ ਬਹੁਤ ਕਮਾਲ ਦੀ ਵਹਿੜ ਆ। ਹੱਥੀ ਚਵਾਈ ਵੀ ਕਰ ਸਕਦੇ ਹੋ, ਬਿਨਾਂ ਸ਼ੱਕ ਇਹਦੀ ਤੁਸੀਂ ਮਸ਼ੀਨੀ ਚਵਾਈ ਵੀ ਕਰ ਸਕਦੇ ਹੋ। ਇਹ ਲੋਕਲ ਲਈ ਆ ਜਾਂ ਕਿਸੇ ਫਾਰਮ ਤੋਂ ਲਈ ਆ?
ਨਾ ਨਾ ਜੀ, ਫਾਰਮ ਤੋਂ ਹੀ, ਆਪਾਂ ਲੋਕਲ ਨਹੀਂ ਲੈਂਦੇ, ਫਾਰਮ ਤੋਂ ਹੀ ਲੈ ਕੇ ਆਉਣੇ ਬੈੜ।
ਠੀਕ ਆ। ਤੇ ਫਾਰਮ 'ਚ ਖੜੀ ਦੀ ਵੀਡੀਓ ਵਗੈਰਾ ਦਿਖਾ ਦਾਂਗੇ?
ਸਾਰਾ ਕੁਝ ਪ੍ਰੂਫ ਓਕੇ ਜੀ।
ਠੀਕ ਆ ਗੱਲ। ਆ ਫਾਰਮ 'ਚ ਖੜੀ ਦੀ ਬਾਈ ਕਹਿੰਦਾ ਵੀਡੀਓ ਵੀ ਦਿਖਾ ਦਾਂਗੇ।
ਵੀਡੀਓ ਸਾਰਾ ਕੁਝ ਓਕੇ।
ਤੇ ਜਿਹੜਾ ਮਿਲਕ ਰਿਕਾਰਡ ਆ ਉਹ ਆ ਗਿਆ 35 ਪਲੱਸ ਦਾ, ਤੇ ਆਪ spicky ਦੀ ਬਰੂੜ ਦੇ ਸੀਮਨ ਤੋਂ ਗੱਬਣ, ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂ। ਇੱਕ ਖਾਸ ਗੱਲ ਵੱਛੀ ਦੀ ਇਹ ਰਹੂ ਵੀ ਢਾਂਚਾ ਜਿਹੜਾ ਬਾਹਲਾ ਮਜ਼ਬੂਤ ਆ, ਉੱਤੋਂ ਬਿਲਕੁਲ ਸਟ੍ਰੇਟ ਆ ਗਈ, ਲੈਗ ਸਕੋਰ ਦੀ ਮਜ਼ਬੂਤ, ਪੈਰ ਉਹ ਚੀਜ਼ ਨਹੀਂ ਹੈਗੀ ਵੀ ਬਾਹਲੇ ਵੱਡੇ ਨੇ, ਛੋਟੇ ਪੈਰ ਨੇ ਬਿਲਕੁਲ। ਸੂਇਆਂ 'ਚ ਇਹਨੂੰ ਚਾਹੇ ਤੁਸੀਂ 10 ਸੂਏ ਰੱਖ ਲਿਓ, ਇਸ ਤਰ੍ਹਾਂ ਹੀ ਚਮਕੂਗੀ ਤੁਹਾਨੂੰ, ਦੂਜਾ ਤੀਜਾ ਸੂਈ ਰਹੂਗੀ ਹਮੇਸ਼ਾ। ਜਿਹੜੇ ਹਿਸਾਬ ਨਾਲ ਵਜੂਦ ਆ, ਜਿਹੜੇ ਹਿਸਾਬ ਨਾਲ ਕਹਿ ਸਕਦੇ ਆ ਵੱਛੀ 'ਚ ਜਾਨ ਆ ਗਈ। ਲੈ ਚੱਲ ਬਈ ਐ ਨੂੰ। ਤੇ ਦਿਨ ਕਿੰਨੇ ਦੱਸਿਆ ਬਾਈ ਦੇ?
ਹਫਤੇ ਦੀ ਕੱਚੀ ਆ ਬਾਈ ਜੀ।
ਇੱਕ ਹਫ਼ਤੇ ਦੀ। ਐਤਕੀ ਕਿੰਨਾ ਦੁੱਧ ਪਾ ਸਕਦੀ ਆ?
ਵੀਰੇ ਐਤਕੀ ਦੇਣਾ ਚਾਹੀਦਾ ਬੱਸੀ ਨੂੰ, ਜਿਹੜੇ ਹਿਸਾਬ ਨਾਲ ਸੇਵਾ ਹੋਈ ਆ 40 ਪਲੱਸ।
40 ਤੋਂ ਬਾਹਰ ਆ ਨਾ?
ਹਾਂਜੀ ਹਾਂ।
ਹਾਂ, ਤੇ ਜਿਹੜੇ ਹਿਸਾਬ ਨਾਲ ਲੰਬਾਈ ਲੰਬੂਈ ਆ, ਛੋਟੇ ਹਾਥੀ 'ਚ ਤਾਂ ਨਹੀਂ ਜਾਂਦੀ ਫਿਰ ਇਹ?
ਪੂਰੀ ਲੈ। ਨਹੀਂ ਨਹੀਂ ਵੀਰੇ, ਮਹਿੰਦਰਾ ਪਿਕਅਪ ਜਾਊਗੀ।
ਠੀਕ ਹੈ ਗੱਲ ਆ, ਛੋਟੇ ਹਾਥੀ 'ਚ ਨਹੀਂ ਚੜ੍ਹਦੀ। ਜਿਹੜੇ ਹਿਸਾਬ ਨਾਲ ਬੈਠਦੀ ਲੰਬਾਈ ਆ, ਇੱਥੇ ਬੰਨ ਲਾ। ਜਿਹੜੇ ਹਿਸਾਬ ਨਾਲ ਲੰਬਾਈ ਆ ਗਈ, ਉੱਤੋਂ ਆ ਗਈ ਸਟ੍ਰੇਟ, ਤੇ ਇੱਥੋਂ ਗੈਰੀ ਇਹਦੀ ਆਰਡਰ ਕੁਆਲਿਟੀ ਕਰਾ ਦੀ ਚੈੱਕ। ਆਹ ਚੀਜ਼ ਸਾਰੀ ਭਰੂਗੀ ਹਲੇ। ਇਹ ਮੰਨ ਲਓ ਜਦੋਂ ਬੈੜ ਸੂਗੀ ਇੱਥੇ ਲੇਵਾ ਮਾਰ ਦੂ, ਤੇ ਸੁਭਾਅ ਦੀ ਠੰਡੀ ਆ ਗਈ, ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਲੈ
ਉੱਤੋਂ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਬਿਲਕੁਲ ਸਟ੍ਰੇਟ, ਤੇ ਚੜਾਈ ਫੁੱਲ ਆ, ਮੱਝਾਂ ਵਰਗਾ ਸਰੀਰ ਹੀ ਪਿਆ ਬਾਈ ਹਨਾ? ਜਿਵੇਂ ਕਹਿ ਲਈਏ ਮੱਝਾਂ ਦਾ ਸਰੀਰ ਆ।
ਹਾਂ ਹਾਂ ਵੀਰੇ, ਜਮਾ
ਜਿਵੇਂ ਕਿਸੇ ਸੱਜਣ ਨੇ ਕਹਿ ਲਈ ਯਾਰ ਬਰੀਡਿੰਗ ਤੇ ਕੰਮ ਕਰਨਾ ਨਾ, ਬਰੀਡਿੰਗ ਤੇ ਬਹੁਤ ਬੈਸਟ ਰਹੂ ਜਾਂ ਕੋਈ।
ਵਧੀਆ ਵੀਰੇ, ਸਾਂਭ ਸੰਭਾਲ ਵਾਲੇ ਥਾਂ ਤੇ ਬਾਕੀ 40 ਪਲੱਸ ਕਰੂ ਬੱਸੀ, ਗਾਰੰਟੀ ਆ।
ਹਾਂਜੀ, ਠੀਕ ਆ ਗੱਲ,
ਆਪਾਂ ਚਵਾ ਕੇ ਦੇ ਦਾਂਗੇ ਦੁੱਧ, ਕੋਈ ਕਹਿਣ ਦਾ ਨਹੀਂ ਹੈਗਾ ਆਪਾਂ ਨੂੰ।
ਠੀਕ ਆ,
ਜੇ ਬੰਦਾ ਕੋਈ ਸਾਈ ਕਰੂ ਆਪਣੇ ਨਾਲ, ਆਪਾਂ ਚਵਾ ਕੇ ਵੀ ਦੇ ਦਾਂਗੇ ਦੁੱਧ।
ਠੀਕ ਆ ਗੱਲ। ਜੇ ਕੋਈ ਸੱਜਣ ਸਾਈ ਕਰਦਾ, ਦੁੱਧ ਚਵਾ ਕੇ ਵੀ ਦੇ ਦਾਂਗੇ। ਉਹ ਰੇਟ ਫਿਰ ਉਦਾਂ ਦਾ ਹੋ ਜੂ,
ਬਸ ਉਹ ਰੇਟ ਆਪਾਂ ਉਹਦੇ ਹਿਸਾਬ ਨਾਲ ਕਰ ਲਾਂਗੇ ਆਪਣੇ।
ਅੱਜ ਵਾਲਾ ਰੇਟ ਉਦਾਂ ਦਾ ਕਰ ਦਾਂਗੇ।
ਅੱਜ ਵਾਲਾ ਰੇਟ ਉਦਾਂ ਦਾ।
ਠੀਕ ਆ ਗੱਲ। ਅੱਜ ਇਹਦੇ ਕਿੰਨੇ ਪੈਸੇ ਲਵਾਂਗੇ ਜੇ ਭਰਾ ਲੈਂਦਾ ਕੋਈ?
ਅੱਜ ਇਹਦਾ ਮੁੱਲ ਵੀਰੇ 1.65 ਕਰਦੇ ਆ
ਜਮਾਂ ਹੀ ਫਿਕਸ ਕਿੰਨੇ ਦੇਵਾਂਗੇ?
ਯਾਰ, ਸਹੀ ਬਸ 1.55 ਦੀ ਛੱਡਣੀ ਆ, ਵਿੱਚੋਂ ਮਾਣ ਤਾਣ ਹੀ ਕਰਾਂਗੇ।
1 ਲੱਖ ਤੇ 55 ਦੀ ਗਹਿਰੀ। ਬਾਈ ਕਹਿੰਦਾ ਇਹ ਬੈੜ ਨਾ ਆਪਾਂ ਨੇ ਛੱਡਣੀ ਆ, ਉਹ ਚੋਂ ਛੋਟ ਛੂਟ ਵਾਲਾ ਕੰਮ ਹੀ ਆ। ਤੇ ਗਾਂਹ ਵਾਲੇ ਬੰਨੇ ਲਿਆ ਕੈਮਰਾ ਇੱਕ ਵਾਰੀ ਇੱਥੋਂ ਕਰਾ ਦੇ ਆਰਡਰ ਚੈੱਕ। ਉਹ ਚੀਜ਼ ਨਹੀਂ ਹੈਗੀ ਵੀ ਗਾਂਹ ਵਾਲੇ ਥਣ ਤੋਂ ਵੀ ਇਹ ਕਹਿ ਸਕਦੇ ਆ ਆਪਾਂ ਵੀ ਪੌਣੇ ਫੁੱਟ ਫੁੱਟ ਵਾਂਗੂ ਗਾਂਹ ਲੇਵਾ ਰੱਖਦੀ ਆ। ਅਗਾੜੀ ਪਛਾੜੀ ਬਈ ਇਹ ਮੰਨ ਲਾ ਵੀ ਇੱਕੋ ਜਿਹਾ ਦੁੱਧ ਹੀ ਕੱਢ ਦੂ ਦੋਨਾਂ ਸਾਈਡਾਂ ਤੋਂ।
ਇੱਕੋ ਇੱਕੋ ਵੀਰੇ।
ਤੇ ਬਾਕੀ ਬਰੀਡ ਆ ਗਈ ਫੁੱਲ ਹਨਾ,
ਹਾਂ ਹਾਂ, ਥਣ ਲੇਵੇ ਦੀ ਆਪਣੀ ਪੂਰੀ ਗਾਰੰਟੀ ਆ ਵੀਰੇ, ਜਮਾ ਸੀਲ ਆ ਵੀਰੇ, ਜਿਵੇਂ ਮਰਜੀ।
ਤੇ ਸੁਭਾਅ ਦੀ ਠੰਡੀ ਆ ਗਈ ਹਨਾ। ਜੇ ਕੋਈ ਗੱਬਣ ਲਈ ਜਾਂਦਾ ਆਈ ਆਨਲਾਈਨ ਮੰਗਾਉਂਦਾ, ਥਣਾ ਥੁਣਾ ਦੀ ਗਾਰੰਟੀ ਤੇ ਭੇਜ ਦਾਂਗੇ।
ਹਾਂ ਹਾਂ ਵੀਰੇ, ਵੋਟ ਆਪਣੀ ਪੂਰੀ ਜ਼ਿੰਮੇਵਾਰੀ ਆ।
ਠੀਕ ਆ ਗੱਲ ਆ। ਥਣਾ ਦੀ ਬਾਈ ਕਹਿੰਦਾ ਗਾਰੰਟੀ ਤੇ ਭੇਜ ਦਾਂਗੇ। ਆਪ ਵੀ ਚੰਗੇ ਸੀਮਨ ਦੀ ਤੇ ਲੱਗਿਆ ਵੀ ਚੰਗਾ। ਤੇ ਫਾਰਮ ਦੀ ਖਾਸ ਗੱਲ ਇਹੀ ਰਹਿੰਦੇ ਵੀ ਬਾਈ 3-4 ਪੀੜ੍ਹੀਆਂ ਦਾ ਰਿਕਾਰਡ ਹੋਊਗਾ ਇਹਦਾ ਤਕਰੀਬਨ।
ਹਾਂ, ਰਿਕਾਰਡ ਹੋ ਵੀਰੇ, ਆਪਾਂ ਵੀਡੀਓ ਵੀਡੀਓ ਸਭ ਕੁਝ ਆਪਣੇ ਕੋਲੇ ਹੈਗਾ ਫਾਰਮ ਦਾ।
ਠੀਕ ਆ ਗੱਲ ਆ। ਫੁੱਲ ਰਿਕਾਰਡ ਨਾਲ ਬਾਈ ਕਹਿੰਦਾ ਦੇ ਦਾਂਗੇ। 1.65 ਇਹਦਾ ਮੁੱਲ ਆ, 1 ਲੱਖ ਤੇ 55 ਦੀ ਫਿਕਸ ਜੀ ਬਾਈ ਕਹਿੰਦਾ ਬੈੜ ਦੇਣੀ ਆ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਇਹ ਬੈੜ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ।